ਧੰਨ ਵਾਹਿਗੁਰੂ ਸਾਹਿਬ ਜੀ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਤੀਜੇ ਘੱਲੂਘਾਰੇ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਆਪ ਗੁਰੂ ਕੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹੋ। ਆਓ ਗੁਰੂ ਸੰਗਤ ਜੀ, ਅੱਜ ਦੀ ਵਿਚਾਰ ਆਰੰਭ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਜੂਨ ਉੱਨੀ ਸੌ ਚੁਰਾਸੀ ਦਾ ਅੰਮ੍ਰਿਤ ਵੇਲਾ, ਜਿਸ ਤਰ੍ਹਾਂ ਆਪਾਂ ਕੱਲ੍ਹ ਵਿਚਾਰ ਸਾਂਝੀ ਕੀਤੀ ਸੀ, ਤਿੰਨ ਜੂਨ ਨੂੰ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀ ਔਰ ਸੰਗਤ ਨੂੰ ਆਵਾਜਾਈ ਵਾਸਤੇ ਕਦੇ ਵੀ ਰੋਕਿਆ ਨਹੀਂ ਗਿਆ, ਕਿਉਂਕਿ ਸਰਕਾਰ ਦੀ ਇੱਕ ਮਨਸੂਬਾ ਸੀ, ਉਹਨਾਂ ਦੀ ਨੀਅਤ ਸੀ ਜਦੋਂ ਸੰਗਤਾਂ ਲੋਕ ਇਕੱਠੇ ਹੋ ਜਾਣਗੇ ਅਸੀਂ ਇਹ ਕੰਮ ਕਰਾਂਗੇ। ਜੋ ਕੀਤਾ ਅੱਜ ਦੇ ਦਿਨ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ। ਸਾਧ ਸੰਗਤ ਜੀ, ਸ਼ਾਮ ਨੂੰ ਕਰਫਿਊ ਲਾ ਦਿੱਤਾ ਗਿਆ ਤਿੰਨ ਤਰੀਕ ਨੂੰ, ਤੇ ਸੰਗਤਾਂ ਆਪਣੇ ਆਪਣੇ ਘਰ ਵਾਪਸ ਨਹੀਂ ਜਾ ਸਕੀਆਂ। ਬੜੀ ਦੂਰ ਦੁਰੇਡੇ ਤੋਂ ਸੰਗਤਾਂ ਪਹੁੰਚਦੀਆਂ ਦਰਬਾਰ ਸਾਹਿਬ। ਕਿਸੇ ਤਰ੍ਹਾਂ ਰਾਤ ਸਾਰਿਆਂ ਨੇ ਆਪਣੇ ਆਪਣੇ ਜਿੱਥੇ ਜਿੱਥੇ ਜਗ੍ਹਾ ਮਿਲੀ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲਾ ਹੋਇਆ, ਸੰਗਤਾਂ ਸਤਿਗੁਰਾਂ ਦੇ ਦਰਸ਼ਨ ਵਾਸਤੇ ਤਿਆਰ ਬੈਠੀਆਂ ਹਨ। ਅੱਜ ਦਾ ਹੀ ਸਮਾਂ ਸੀ ਜੋ ਮਰਜ਼ਾਦਾ ਦਰਬਾਰ ਸਾਹਿਬ ਦੀ ਚਾਰ ਵਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਲਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਦੀ ਆ। ਸਵਾ ਚਾਰ ਸ਼੍ਰੀ ਦਰਬਾਰ ਸਾਹਿਬ ਗੁਰੂ ਸਾਹਿਬ ਜੀ ਪਹੁੰਚਦੇ ਆ। ਫਿਰ ਪੰਦਰਾਂ ਮਿੰਟ ਭੱਟਾਂ ਦੇ ਸਵਈਏ ਸਤਿਗੁਰ ਦੀ ਉਸਤਤ ਵਿੱਚ ਹੁੰਦੇ ਹਨ ਤੇ ਹੁਕਮਨਾਮਾ ਜਿਹੜਾ ਪਹਿਲਾ ਸਾਢੇ ਚਾਰ ਵਜੇ ਆਰੰਭ ਹੁੰਦਾ ਹੈ। ਹੁਕਮਨਾਮੇ ਤੋਂ ਬਾਅਦ ਫਿਰ ਕੀਰਤਨ ਆਸਾ ਕੀ ਵਾਰ ਦਾ ਆਰੰਭ ਹੋ ਗਿਆ। ਚਾਰ ਵੱਜ ਕੇ ਚਾਲੀ ਮਿੰਟ ਤੇ ਚਾਰ ਜੂਨ ਨੂੰ ਇੱਕ ਬੰਬ ਦਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਆ ਕੇ ਡਿੱਗਿਆ। ਸਾਰੇ ਪਾਸੇ ਰੋਸ਼ਨੀ ਰੋਸ਼ਨੀ ਹੋ ਗਈ ਤੇ ਸੰਗਤਾਂ ਦਾ ਆਪਣੇ ਧਿਆਨ ਵਿੱਚ ਸਨ ਤੇ ਜਿਹੜੇ ਹਥਿਆਰਬੰਦ ਸਿੰਘ ਵੀ ਸਨ ਉਹ ਵੀ ਨਿਤਨੇਮ ਦੇ ਵਿੱਚ ਸਨ। ਸਮੇਂ ਦੇ ਨਾਲ ਉਹਨਾਂ ਨੇ ਆਪਣੇ ਮੋਰਚੇ ਸੰਭਾਲੇ, ਸੰਗਤਾਂ ਵੀ ਸੁਚੇਤ ਹੋ ਗਈਆਂ। ਤੇ ਉਹ ਦਿਨ ਸੀ ਸਾਧ ਸੰਗਤ ਜੀ ਜਿਸ ਦਿਨ ਗੋਲਾਬਾਰੀ ਜਿਹੜੀ ਹੈ ਸਾਰਾ ਦਿਨ ਚੱਲਦੀ ਰਹੀ ਦੋਨੇ ਪਾਸੇ ਤੋਂ। ਤੇ ਗੁਰੂ ਸਾਹਿਬ ਜੀ ਦਾ ਸਰੂਪ ਸ੍ਰੀ ਦਰਬਾਰ ਸਾਹਿਬ ਤੋਂ ਵਾਪਸ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਜਾ ਸਕਿਆ।
ਅੱਜ ਵੀ ਉਸ ਸਰੂਪ ਦੇ ਦਰਸ਼ਨ ਸ੍ਰੀ ਅਕਾਲ ਤਖਤ ਸਾਹਿਬ ਕਰਾਏ ਜਾ ਰਹੇ ਹਨ ਇਹਨਾਂ ਦਿਨਾਂ ਦੇ ਵਿੱਚ। ਉਸ ਸਰੂਪ ਦੇ ਵਿੱਚ ਵੀ ਇੱਕ ਗੋਲੀ ਲੱਗੀ ਹੈ। ਜਿਲਤ ਤੋਂ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਸੋਲ੍ਹਵੀਂ ਅਸ਼ਟਪਦੀ ਤੱਕਰ ਉਹ ਗੋਲੀ ਦੇ ਨਿਸ਼ਾਨ ਹਨ। ਗੁਰੂ ਸਾਹਿਬ ਜੀ ਦੇ ਅੰਗ ਜਿਹੜੇ ਹਨ ਜ਼ਖਮੀ ਹਨ। ਪਰ ਉਹ ਸਥਾਨ ਜਿਹੜਾ ਹੈ, ਕਿਉਂਕਿ ਇੱਕ ਭਾਵਨਾ ਹਰੇਕ ਸਿੱਖ ਦੀ ਭਾਵਨਾ ਹੈ, ਜਿਸ ਵੇਲੇ ਛੇ ਜੂਨ ਤੋਂ ਬਾਅਦ ਸੰਗਤਾਂ ਸੇਵਾ ਵਿੱਚ ਪਹੁੰਚਦੀਆਂ ਹਨ ਤੇ ਬੀਬੀਆਂ ਸੇਵਾ ਕਰ ਰਹੀਆਂ ਸਨ ਤੇ ਉਹਨਾਂ ਦੇ ਵਿੱਚ ਜਨਰਲ ਸੁਬੇਗ ਸਿੰਘ ਦੀ ਮਾਤਾ ਜੀ ਵੀ ਸੀ। ਤੇ ਸਾਧ ਸੰਗਤ ਜੀ, ਉਹ ਦੋ ਬੀਬੀਆਂ ਗੱਲ ਕਰ ਰਹੀਆਂ, ਦੇਖੋ ਕਿੰਨੀ ਸ਼ਾਨ ਸੀ ਦਰਬਾਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ। ਤੇ ਇੱਕਦਮ ਜਨਰਲ ਸੁਬੇਗ ਸਿੰਘ ਦੀ ਮਾਤਾ ਨੇ ਆਖਿਆ, ਕਹਿਣ ਲੱਗੇ ਭੈਣ ਜੀ ਇਹ ਸ਼ਾਨ ਹਮੇਸ਼ਾ ਬਰਕਰਾਰ ਰਹੇਗੀ। ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਇਮਾਰਤ ਨਹੀਂ ਹੈ, ਦਰਬਾਰ ਸਾਹਿਬ ਤਾਂ ਸਿੱਖ ਦਾ ਦਿਲ ਹੈ, ਸ੍ਰੀ ਅਕਾਲ ਤਖਤ ਸਿੱਖ ਦਾ ਸਿਧਾਂਤ ਹੈ। ਬਹੁਤ ਹਮਲੇ ਕੀਤੇ ਗਏ, ਚਾਹੇ ਜਹਾਨ ਖਾਨ ਸੀ, ਯਹੀਆ ਖਾਨ ਸੀ, ਅਬਦਾਲੀ ਸੀ, ਮੱਸਾ ਰੰਗੜ ਸੀ, ਫਿਰ ਇੰਦਰਾ ਗਾਂਧੀ ਦੇ ਟਾਈਮ ਤੇ ਹਮਲਾ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ। ਇਮਾਰਤ ਤਾਂ ਬਹੁਤ ਵਾਰੀ ਡਿੱਗੀ ਆ, ਪਰ ਸਿਧਾਂਤ ਨਹੀਂ ਡਿੱਗੇ। ਸਿਧਾਂਤ ਉਹ ਅੱਜ ਵੀ ਕਾਇਮ ਹਨ, ਉਹ ਮਰਜ਼ਾਦਾ ਅੱਜ ਵੀ ਕਾਇਮ ਹੈ। ਉਹ ਸਮੇਂ ਦੇ ਵਿੱਚ ਸਾਧ ਸੰਗਤ ਜੀ ਜੋ ਵਰਤਾਰਾ ਵਰਤ ਰਿਹਾ, ਕਿਉਂਕਿ ਇਹ ਦੇਸ਼ ਦੇ ਵਿੱਚ ਅੰਗਰੇਜ਼ਾਂ ਨੇ ਵੀ ਰਾਜ ਕੀਤਾ ਹੈ, ਮੁਗਲਾਂ ਨੇ ਵੀ ਰਾਜ ਕੀਤਾ ਹੈ। ਹੁਣ ਅੰਗਰੇਜ਼ ਜਿਹੜੇ ਪੜ੍ਹੇ ਲਿਖੇ ਸਨ, ਉਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਸਾਰੇ ਦੇਸ਼ ਨੂੰ ਗੁਲਾਮ ਕਰ ਲਿਆ, ਪਰ ਪੰਜਾਬ ਸੌ ਸਾਲ ਬਾਅਦ ਗੁਲਾਮ ਹੋਇਆ ਸੀ ਔਰ ਆਜ਼ਾਦ ਵੀ ਬਹੁਤ ਜਲਦੀ ਹੋ ਗਿਆ। ਉਹਨੂੰ ਪਤਾ ਕਿ ਇਹ ਕੌਮ ਜਿਹੜੀ ਹੈ ਭਾਵੇਂ ਦੋ ਪਰਸੈਂਟ ਹੈ, ਤੇ ਜਿਹੜੀ ਬਹੁਤਾਤ ਦੇ ਵਿੱਚ ਇਸ ਦੇਸ਼ ਵਿੱਚ ਕੌਮ ਹੈ ਨਾ, ਉਹ ਤਾਂ ਆਪ ਨਹੀਂ ਮਰਦੇ, ਪਸ਼ੂਆਂ ਦੀਆਂ ਬਲੀਆਂ ਦਿੰਦੇ ਆ, ਤੇ ਜਿਹੜੇ ਦੂਸਰਿਆਂ ਦੀਆਂ ਬਲੀਆਂ ਦਿੰਦੇ ਤਾਂ ਆਪ ਕਿੱਥੇ ਮਰਨਾ ਹੋਣਾ।
ਤੇ ਸਿੱਖ ਆਪ ਪਹਿਲਾਂ ਅੱਗੇ ਮਰਦਾ ਹੈ ਤੇ ਉਹਦੇ ਗੁਰੂ ਨੇ ਆਖਿਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਹੋਏ, ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਉਹਨਾਂ ਨੂੰ ਪਤਾ ਸੀ, ਇਸ ਕਰਕੇ ਉਹਨਾਂ ਨੇ ਗੁਲਾਮ ਰੱਖਿਆ ਇਹਨਾਂ ਨੂੰ ਵੀ ਇਹ ਮਰ ਨਹੀਂ ਸਕਦੇ, ਇਹ ਤਾਂ ਆਪ ਪਸ਼ੂਆਂ ਦੀਆਂ ਬਲੀਆਂ ਦਿੰਦੇ ਆ, ਇਹਨਾਂ ਨੇ ਕਿੱਥੇ ਸ਼ਹਾਦਤਾਂ ਦੇਣੀਆਂ, ਇਹਨਾਂ ਨੇ ਸ਼ਹੀਦ ਹੋਣਾ। ਕਦੇ ਇਤਿਹਾਸ ਪੜ੍ਹ ਕੇ ਦੇਖੋ ਸਾਧ ਸੰਗਤ ਜੀ, ਕਿੰਨੇ ਸ਼ਹੀਦ ਹੋਏ। ਆਜ਼ਾਦੀ ਦੇ ਵਿੱਚ ਪਚਾਸੀ ਪਰਸੈਂਟ ਤੋਂ ਵੱਧ ਸਿੱਖਾਂ ਦੀਆਂ ਕੁਰਬਾਨੀਆਂ, ਜੇ ਫਾਂਸੀ ਚੜ੍ਹੇ ਆ, ਜੇਲ੍ਹਾਂ ਕੱਟੀਆਂ, ਕਾਲੇ ਪਾਣੀ ਗਏ, ਸਾਰਿਆਂ ਦੇ ਵਿੱਚ ਸਾਰਿਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਹੈ, ਸਿੱਖਾਂ ਦੀ ਗਿਣਤੀ ਹੈ। ਤੇ ਉਹਨਾਂ ਨੂੰ ਪਤਾ ਹੈ ਕਿ ਇਹ ਕੌਮ ਜਿਹੜੀ ਹੈ ਆਪਣੇ ਹੱਕ ਲੈਂਦੀ ਹੈ ਔਰ ਮਨੁੱਖੀ ਅਧਿਕਾਰਾਂ ਦੇ ਵਾਸਤੇ ਲੜਦੀ ਆ। ਕਿੰਨੇ ਗੁਰੂ ਸਾਹਿਬ ਜੀ ਅਧਿਕਾਰ ਦਿੱਤੇ ਆ ਮਨੁੱਖੀ ਅਧਿਕਾਰ ਦੇ ਵਾਸਤੇ। ਗੁਰੂ ਨਾਨਕ ਸਾਹਿਬ ਜੀ ਨੇ ਆਵਾਜ਼ ਨੂੰ ਬੁਲੰਦ ਕੀਤਾ। ਜਿਸ ਤਰ੍ਹਾਂ ਇਸਤਰੀ ਜਾਤੀ ਦੇ ਉੱਪਰ ਜ਼ੁਲਮ ਹੁੰਦਾ ਸੀ ਜਾਂ ਉਹ ਕਿਸੇ ਵੀ ਧਾਰਮਿਕ ਤੌਰ ਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਗੁਰੂ ਸਾਹਿਬ ਨੇ ਸਮੇਂ-ਸਮੇਂ ਉਸ ਆਵਾਜ਼ ਨੂੰ ਬੁਲੰਦ ਕੀਤਾ, ਲੋਕਾਂ ਦੇ ਸਾਹਮਣੇ ਰੱਖੀ ਆਵਾਜ਼ ਵੀ ਭਾਈ ਇਹ ਜੋ ਤੁਸੀਂ ਕਰ ਰਹੇ ਹੋ ਇਹਦੇ ਨਾਲ ਤੁਹਾਨੂੰ ਜੀਵਨ ਦੇ ਵਿੱਚ ਕੁਝ ਪ੍ਰਾਪਤੀ ਨਹੀਂ ਹੈ। ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ, ਕਿਉਂਕਿ ਕੋਈ ਵੀ ਕੰਮ ਹੁੰਦਾ ਤੇ ਉਹਦੇ ਪਿੱਛੇ ਕੁਛ ਨਾ ਕੁਛ ਉਹਦੀ ਬੈਕਗਰਾਉਂਡ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ, ਚਾਹੇ ਉਸ ਤੋਂ ਪਹਿਲਾਂ ਵੀ ਹੋਇਆ, ਬਹੁਤ ਕੁਝ ਹੋਇਆ, ਤੇ ਪਰ ਜਦੋਂ ਆਪਾਂ ਕਹਿੰਦੇ ਅਸੀਂ ਦੇਸ਼ ਆਜ਼ਾਦ ਹੋ ਗਿਆ, ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੁੰਦਾ, ਡੇਢ ਮਹੀਨੇ ਬਾਅਦ ਕਿਹਾ ਜਾਂਦਾ ਵੀ ਸਿੱਖ ਜਿਹੜੀ ਹੈ ਉਹ ਜਰਾਇਮ ਪੇਸ਼ਾ ਕੌਮ ਹੈ, ਹਿੰਦੂ ਅਮਨ ਪਸੰਦ ਹਨ ਤੇ ਸਿੱਖਾਂ ਤੋਂ ਹਿੰਦੂਆਂ ਨੂੰ ਖਤਰਾ ਹੈ, ਇਹ ਆਮ ਕਰਕੇ ਕਿਹਾ ਗਿਆ। ਉੱਨੀ ਸੌ ਅੜਤਾਲੀ ਦੀ ਇੱਕ ਘਟਨਾ ਹੈ, ਤੁਹਾਡੇ ਨਾਲ ਸਾਂਝੀ ਕਰਦਾ। ਪੰਜਾਬ ਦੇ ਵਿੱਚ ਇੱਕ ਇਲਾਕਾ ਮੁਕੇਰੀਆਂ, ਉੱਥੇ ਦੁਸਹਿਰਾ ਮਨਾਇਆ ਜਾ ਰਿਹਾ ਸੀ। ਕਿਉਂਕਿ ਜਦੋਂ ਵੱਡਾ ਰਾਜਾ ਗਲਤ ਕਦਮ ਚੁੱਕਦਾ ਹੈ, ਨਫ਼ਰਤ ਫੈਲਾਉਂਦਾ, ਤੇ ਉਹਦੀ ਜਿਹੜੀ ਬਾਕੀ ਦੇ ਲੋਕ ਹੁੰਦੇ ਆ ਤਾਂ ਫਿਰ ਉਹ ਜ਼ਿਆਦਾ ਹੀ ਕਰਦੇ ਆ ਨਾ। ਬਾਣੀ ਕਹਿੰਦੀ ਹੈ, ਕਹਿੰਦੇ ਰਾਜੇ ਸ਼ੀਂਹ, ਜਦੋਂ ਰਾਜੇ ਸ਼ੇਰ ਬਣ ਜਾਣ, ਮੁਕੱਦਮ ਕੁੱਤੇ, ਤੇ ਉਹਦੇ ਜਿਹੜੇ ਬਾਕੀ ਦੇ ਹੁੰਦੇ ਆ ਉਹ ਕੁੱਤੇ ਬਣ ਜਾਣ। ਪਰ ਇਹ ਗੱਲਾਂ ਜਿਹੜੀਆਂ ਰੱਬ ਨੂੰ ਚੰਗੀਆਂ ਨਹੀਂ ਲੱਗਦੀਆਂ, ਪਰਮਾਤਮਾ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ। ਅਤੀ ਦਾ ਅੰਤ ਹੁੰਦਾ ਹੈ।
ਤੇ ਉਸ ਸਮੇਂ ਦੇ ਵਿੱਚ ਵੀ ਹੋਇਆ। ਤੇ ਜਿਸ ਵੇਲੇ ਹਿੰਦੁਸਤਾਨ ਦਾ ਗਵਰਨਰ ਕਹਿ ਰਿਹਾ ਵੀ ਇਹ ਜਰਾਇਮ ਪੇਸ਼ਾ ਕੌਮ ਹੈ, ਤੇ ਬਾਕੀਆਂ ਨੇ ਤੇ ਫਿਰ ਉਹਨਾਂ ਨੇ ਸਿੱਖਾਂ ਦੇ ਨਾਲ ਨਫ਼ਰਤ ਕਰਨੀ ਸੀ। ਦੁਸਹਿਰਾ ਦਾ ਦਿਨ ਮੁਕੇਰੀਆਂ ਪੰਜਾਬ ਦੇ ਵਿੱਚ ਇੱਕ ਇਲਾਕਾ ਪੈਂਦਾ, ਤੇ ਦੁਸਹਿਰਾ ਮਨਾਉਂਦੇ ਉਹ ਚੰਗੀ ਗੱਲ ਹੈ, ਉਹਨਾਂ ਦਾ ਤਿਉਹਾਰ ਹੈ, ਮਨਾਈ ਜਾਣ। ਪਰ ਉਹਨਾਂ ਨੇ ਕੀ ਕੀਤਾ, ਜਿੱਦਾਂ ਉਹ ਰਾਵਣ ਇੱਕ ਬਣਦਾ, ਰਾਵਣ ਬਣਾਇਆ ਗਿਆ, ਫਿਰ ਇੱਕ ਬੰਦਾ ਰਾਮਚੰਦਰ ਜੀ ਬਣ ਜਾਂਦਾ, ਇੱਕ ਲక్ష్ਮਣ ਜੀ ਬਣ ਜਾਂਦਾ, ਇੱਕ ਹਨੂਮਾਨ ਜੀ ਬਣ ਜਾਂਦਾ, ਝਾਕੀਆਂ ਬਣਦੀਆਂ। ਪਰ ਅੱਜ ਇੱਕ ਝਾਕੀ ਉਹਨਾਂ ਨੇ ਬਣਾਈ, ਉਹਦੇ ਵਿੱਚ ਇੱਕ ਬੰਦੇ ਨੂੰ ਸਿੱਖ ਬਣਾਇਆ, ਉਹਦੇ ਮੂੰਹ ਤੇ ਨਕਲੀ ਦਾੜ੍ਹੀ ਲਾਈ, ਕੇਸ ਲਾਏ, ਪੱਗ ਬੰਨ੍ਹ ਦਿੱਤੀ ਤੇ ਕੱਪੜੇ ਗੰਦੇ ਪਾਏ, ਚਿੱਕੜ ਦੇ ਨਾਲ ਗੰਦੇ ਹੋਏ ਕੱਪੜੇ, ਤੇ ਹੱਥ ਦੇ ਵਿੱਚ ਥਾਲ ਫੜਾ ਦਿੱਤਾ ਤੇ ਉਹਦੇ ਵਿੱਚ ਗੋਹਾ ਪਾਇਆ, ਗੋਬਰ ਪਾ ਦਿੱਤਾ, ਉਹ ਲੈ ਕੇ ਖੜਾ ਹੈ। ਤੇ ਉਹਨਾਂ ਲੋਕਾਂ ਨੂੰ ਪੁੱਛਦੇ ਵੀ ਇਹ ਕੌਣ ਹੈ? ਉਹ ਕਹਿਣ ਲੱਗੇ ਇਹ ਸਿੱਖ ਹੈ, ਇਹ ਅੰਮ੍ਰਿਤਸਰ ਇਸ਼ਨਾਨ ਕਰਕੇ ਆਇਆ ਚਿੱਕੜ ਦੇ ਵਿੱਚ, ਇਸ ਕਰਕੇ ਗੰਦਾ ਹੈ, ਤੇ ਇਹਦੇ ਹੱਥ ਵਿੱਚ ਕੜਾਹ ਪ੍ਰਸ਼ਾਦ। ਕਿੰਨੀ ਘਟੀਆ ਸੋਚ ਸੀ ਉਹਨਾਂ ਲੋਕਾਂ ਦੀ ਸਿੱਖਾਂ ਦੇ ਬਾਰੇ, ਤੇ ਕਿਤੋਂ ਬਰਦਾਸ਼ਤ ਹੁੰਦਾ, ਕਿੰਨੀਆਂ ਘਟਨਾਵਾਂ ਘਟ ਰਹੀਆਂ ਤੇ ਇੱਕਦਮ ਥੋੜ੍ਹੇ ਵੀ ਇੰਨਾ ਕੁਝ ਹੋ ਗਿਆ। ਆਪਾਂ ਨਿਰੰਕਾਰੀਆਂ ਦੀ ਗੱਲ ਕਰ ਚੁੱਕੇ, ਤੇ ਉਹ ਇੰਨੇ ਮਨਸੂਬੇ ਲੋਕਾਂ ਦੇ ਘੜੇ ਤੇ ਇੰਨੀ ਅਣਗਿਣਤ ਜਿਹੜੀ ਸੰਗਤ ਸੀ। ਅੱਜ ਦਾ ਜਿਹੜਾ ਦਿਨ ਹੈ, ਜਿੱਦਾਂ ਮੈਂ ਬੇਨਤੀ ਕੀਤੀ, ਜਿੱਦਾਂ ਅੱਜ ਵੀ ਸਮਾਂ ਉਹੀ ਹੈ, ਚਾਰ ਵਜੇ ਗੁਰੂ ਸਾਹਿਬ ਜੀ ਮਹਾਰਾਜ ਦੀ ਪਾਲਕੀ ਚੱਲਦੀ ਹੈ, ਸਵਾ ਚਾਰ ਗੁਰੂ ਸਾਹਿਬ ਜੀ ਦਰਬਾਰ ਸਾਹਿਬ ਪਹੁੰਚਦੇ ਆ, ਸਾਢੇ ਚਾਰ ਵਜੇ ਪਹਿਲਾ ਹੁਕਮਨਾਮਾ ਹੁੰਦਾ, ਚਾਰ ਚਾਲੀ ਤੇ ਬੰਬ ਦਾ ਗੋਲਾ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗਦਾ। ਸਾਰਾ ਦਿਨ ਗੋਲਾਬਾਰੀ ਚੱਲਦੀ ਹੈ। ਹੁਣ ਸੰਗਤ ਨੂੰ ਦੌੜਨ ਵਾਸਤੇ ਵੀ ਜਗ੍ਹਾ ਨਹੀਂ ਹੈ, ਨਿਰਦੋਸ਼ ਹੈ ਨਾ ਸੰਗਤ, ਤਾਂ ਬੇਦੋਸ਼ੀ ਹੈ, ਨਾ ਉਹਨਾਂ ਦੇ ਕੋਲ ਹਥਿਆਰ ਹਨ। ਇੱਦਾਂ ਦੇ ਸ਼ਹੀਦ ਹੋਏ ਆ ਛੋਟੇ ਛੋਟੇ। ਕੱਲ੍ਹ ਆਪਾਂ ਅਠਾਰਾਂ ਸਾਲ ਦੇ ਮਨਪ੍ਰੀਤ ਸਿੰਘ ਦੀ ਗੱਲ ਕੀਤੀ, ਇੱਕ ਤਿੰਨ ਸਾਲ ਦਾ ਸ਼ਹੀਦ ਕਰ ਦਿੱਤਾ ਗਿਆ। ਛੋਟੇ ਛੋਟੇ ਬੱਚਿਆਂ ਦਾ ਕੀ ਕਸੂਰ ਸੀ? ਇੱਕ ਨੌਜਵਾਨ ਗੁਰਸਿੱਖ ਆਪਣੀ ਪਤਨੀ ਦੇ ਨਾਲ ਤੇ ਆਪਣੇ ਬੱਚੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਆਇਆ ਸੀ, ਤੇ ਜਦੋਂ ਨਿਕਲਦਾ, ਚਾਰ ਤਰੀਕ ਦੀ ਗੱਲ ਹੈ, ਤੇ ਪਹਿਲੀ ਗੋਲੀ ਆ ਕੇ ਉਹਨੂੰ ਉਹਦੇ ਘਰ ਵਾਲੇ ਨੂੰ ਮਾਰੀ ਜਾਂਦੀ, ਸਾਹਮਣੇ ਮਿਲਟਰੀ ਵਾਲੇ ਖੜ੍ਹੇ ਆ, ਉਹ ਹੱਥ ਵੀ ਖੜ੍ਹੇ ਕਰਦੇ ਵੀ ਅਸੀਂ ਬਾਹਰ ਜਾਣਾ ਹੈ, ਉਹਦੇ ਘਰ ਵਾਲੇ ਨੂੰ ਗੋਲੀ ਨਾਲ ਮਾਰ ਦਿੱਤਾ ਜਾਂਦਾ। ਤੇ ਉਹਨੇ ਮੱਥਾ ਟੇਕਿਆ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ, ਅਰਦਾਸ ਕੀਤੀ, ਚਲੋ ਕੋਈ ਗੱਲ ਨਹੀਂ ਗੁਰੂ ਮਹਾਰਾਜ, ਜੋ ਤੇਰੀ ਰਜ਼ਾ ਹੈ, ਮੇਰੇ ਪਤੀ ਦੀ ਨਿਸ਼ਾਨੀ ਮੇਰੇ ਕੋਲ ਹੈ, ਮੇਰਾ ਪੁੱਤਰ ਹੈ। ਉਹਨੇ ਆਪਣੀ ਅੱਧੀ ਚੁੰਨੀ ਪਾੜ ਕੇ ਨਾ ਆਪਣੇ ਪਤੀ ਦੇ ਮੂੰਹ ਤੇ ਪਾ ਦਿੱਤੀ, ਲਾਸ਼ ਉੱਥੇ ਪਈ।
ਜਦੋਂ ਦਸ ਕਦਮ ਅੱਗੇ ਚੱਲਦੀ ਹੈ, ਉਹ ਸਾਹਮਣੇ ਖੜ੍ਹੇ ਹੋਈ ਮਿਲਟਰੀ ਦਾ ਬੰਦਾ ਉਹਦੇ ਬੱਚੇ ਨੂੰ ਗੋਲੀ ਮਾਰਦੀ ਤੇ ਬੱਚੇ ਨੂੰ ਵੀ ਉੱਥੇ ਰੱਖ ਦਿੰਦੀ ਲਾਸ਼ ਉਹਦੀ, ਫਿਰ ਉਸ ਨੂੰ ਮਾਰ ਦਿੱਤੀ ਜਾਂਦੀ ਗੋਲੀ। ਮਤਲਬ ਇਹ ਤਾਂ ਇੱਕ ਇੱਕ ਘਟਨਾ ਹੈ ਨਾ, ਕਿੰਨੀਆਂ ਘਟਨਾ ਹੋਈਆਂ ਹੋਣਗੀਆਂ, ਕਿੰਨਾ ਜ਼ੁਲਮ ਹੋਇਆ ਹੈ ਉਸ ਸਮੇਂ ਦੇ ਵਿੱਚ। ਇਹ ਜਿਹੜੀ ਕੌਮ ਹੈ ਨਾ, ਜੇ ਆਪਾਂ ਇਤਿਹਾਸ ਪੜ੍ਹੀਏ, ਮੈਂ ਜਦੋਂ ਬੇਨਤੀ ਕੀਤੀ ਨਾ, ਅੰਗਰੇਜ਼ ਵੀ ਜਾਣਦੇ ਸੀ ਵੀ ਇਹਨਾਂ ਨੂੰ ਅਸੀਂ ਗੁਲਾਮ ਕਰ ਸਕਦੇ ਹਾਂ ਹਿੰਦੁਸਤਾਨੀਆਂ ਨੂੰ, ਕਿਉਂਕਿ ਇਹ ਆਪ ਨਹੀਂ ਮਰਦੇ, ਇਹ ਤਾਂ ਪਸ਼ੂਆਂ ਦੀਆਂ ਬਲੀਆਂ ਦਿੰਦੇ ਆ, ਆਪ ਥੋੜ੍ਹੇ ਮਰਦੇ ਆ। ਕਦੇ ਕਿਸੇ ਦੀ ਬਲੀ ਦੇ ਦਿੱਤੀ, ਕਦੇ ਕਿਸੇ ਦੀ ਬਲੀ ਦੇ ਦਿੱਤੀ। ਪਰ ਇੱਕ ਕੌਮ ਹੈ ਹਿੰਦੁਸਤਾਨ ਦੇ ਵਿੱਚ, ਉਹ ਸਿੱਖ ਆ, ਦੋ ਪਰਸੈਂਟ ਆ, ਝੁਕਦੇ ਨਹੀਂ ਆ, ਜ਼ੁਲਮ ਦੇ ਅੱਗੇ ਨਹੀਂ ਝੁਕਦੇ, ਪਿਆਰ ਦੇ ਨਾਲ ਜੋ ਮਰਜ਼ੀ ਕਰਾ ਲਓ। ਤੇ ਇਹ ਸ਼ਬਦ ਸਿੱਖਾਂ ਦੇ ਨਾਲ ਜੁੜਿਆ। ਇਹ ਸਾਡਾ ਜਿਹੜਾ ਇਤਿਹਾਸ ਹੈ ਨਾ ਸਾਢੇ ਪੰਜ ਸੌ ਸਾਲ ਦਾ, ਇਹਦੇ ਵਿੱਚ ਨੌ ਲੱਖ ਕੁਰਬਾਨੀਆਂ ਹੋਈਆਂ ਹਨ, ਨੌ ਲੱਖ ਕੁਰਬਾਨੀਆਂ। ਕਿਉਂਕਿ ਸਤਿਗੁਰੂ ਨੇ ਇਹਦਾ ਕਾਰਨ ਕੀ, ਸ਼ਹੀਦੀਆਂ ਦਾ ਕਾਰਨ ਕੀ ਹੈ? ਇੱਕੋ ਹੀ ਪੰਕਤੀ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਗੁਰੂ ਅਰਜਨ ਸਾਹਿਬ ਦੀ ਭਾਵੇਂ ਸ਼ਹਾਦਤ ਹੋਵੇ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਵੇ, ਅੱਗੇ ਅਣਗਿਣਤ ਸ਼ਹਾਦਤਾਂ ਹੋਣ, ਇੱਕੋ ਹੀ ਪੰਕਤੀ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਸ਼ਹਾਦਤਾਂ ਹੋਈਆਂ, ਸ਼ਹੀਦ ਸ਼ਬਦ ਤਾਂ ਅਸੀਂ ਬਹੁਤ ਵਰਤੇ ਆ, ਪਰ ਇਹ ਹਿੰਦੁਸਤਾਨ ਦਾ ਸ਼ਬਦ ਨਹੀਂ ਹੈ ਸ਼ਹੀਦ ਸ਼ਬਦ। ਸ਼ਹੀਦ ਸ਼ਬਦ ਇਸਲਾਮ ਦੇ ਵਿੱਚੋਂ ਆਇਆ। ਵਿਦਵਾਨ ਲਿਖਦੇ ਆ ਪੈਂਤੀ ਵਾਰੀ ਕੁਰਾਨ ਦੇ ਵਿੱਚ ਸ਼ਹੀਦ ਸ਼ਬਦ ਹੈ, ਪੈਂਤੀ ਵਾਰ। ਤੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਬਾਣੀ ਪੜ੍ਹਦੇ ਹੋ, ਘੱਟੋ ਘੱਟ ਦੋ ਵਾਰੀ ਸ਼ਹੀਦ ਸ਼ਬਦ ਆਉਂਦਾ ਬਾਣੀ ਦੇ ਵਿੱਚ। ਤੇ ਉਹਨਾਂ ਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਦਰਜੇ ਰੱਖੇ ਸ਼ਹੀਦਾਂ ਦੇ। ਇਸਲਾਮ ਦੇ ਵਿੱਚ ਉਹਨਾਂ ਨੇ ਸ਼ਹੀਦਾਂ ਦੇ ਦਰਜੇ ਵੀ ਅਲੱਗ-ਅਲੱਗ ਰੱਖੇ। ਪਹਿਲਾ ਸ਼ਹੀਦ ਹੋ ਗਿਆ ਜਿਹੜਾ ਨੇਕੀ ਦੀ ਖਾਤਰ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ, ਜ਼ੁਲਮ ਦੇ ਖਿਲਾਫ ਲੜਦਾ ਹੈ, ਸਿਰ ਧੜ ਦੀ ਬਾਜੀ ਲਾਉਂਦਾ ਹੈ, ਉਸ ਨੂੰ ਸ਼ਹੀਦ ਕਿਹਾ ਜਾਂਦਾ। ਦੂਸਰਾ ਸ਼ਹੀਦੇ ਕਰਬਲਾ, ਮੁਹੰਮਦ ਸਾਹਿਬ ਦੇ ਦੋ ਦੋਹਤੇ ਹੋਏ ਆ, ਹਸਨ ਤੇ ਹੁਸੈਨ, ਬੀਬੀ ਫਾਤਮਾ ਦੇ ਪੁੱਤਰ ਸਨ। ਉਹਨਾਂ ਦੀ ਸ਼ਹਾਦਤ ਮਨਾਉਂਦੇ ਆ, ਉਹਨੂੰ ਕਹਿੰਦੇ ਸ਼ਹੀਦੇ ਕਰਬਲਾ। ਉਹਨਾਂ ਦੇ ਇੱਕ ਇੱਕ ਫਿਰਕਾ ਉਹਨਾਂ ਦੇ ਵਿੱਚ ਤੋਂ ਆਪਣੇ ਆਪ ਦੇ ਮਾਰ ਮਾਰ ਕੇ ਖੂਨ ਵੀ ਕੱਢ ਲੈਂਦੇ ਆ, ਉਸ ਉਹਨਾਂ ਦੀ ਯਾਦ ਜਦੋਂ ਮਨਾਉਂਦੇ ਆ।
ਤੀਸਰਾ ਹੈਗਾ ਸ਼ਹੀਦੇ ਆਜਮ। ਸ਼ਹੀਦੇ ਆਜਮ ਮਤਲਬ ਸਭ ਸ਼ਹੀਦਾਂ ਦੇ ਵਿੱਚੋਂ ਵੱਡਾ ਸ਼ਹੀਦ। ਬੜਾ ਸੋਹਣਾ ਇੱਕ ਵਿਦਵਾਨ ਨੇ ਲਿਖਿਆ ਸੀ ਪਿਛਲੇ ਸਮੇਂ ਦੇ ਵਿੱਚ ਵੀ ਆਮ ਕਰਕੇ ਆ ਲੋਕ ਕਹਿੰਦੇ ਸ਼ਹੀਦੇ ਆਜਮ ਭਗਤ ਸਿੰਘ, ਪਰ ਸਿੱਖਾਂ ਨੂੰ ਨਹੀਂ ਕਹਿਣਾ ਚਾਹੀਦਾ, ਕਿਉਂਕਿ ਸਭ ਤੋਂ ਵੱਡਾ ਸ਼ਹੀਦ ਤਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਸ਼ਹੀਦੇ ਆਜਮ ਤੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਹੈ। ਸ਼ਹੀਦੇ ਆਜਮ ਦਾ ਮਤਲਬ ਹੁੰਦਾ ਕਿ ਸ਼ਹੀਦਾਂ ਦੇ ਵਿੱਚੋਂ ਵੱਡਾ ਸ਼ਹੀਦ ਜਿਹੜਾ ਹੈ। ਤੇ ਇੱਕ ਹੈ, ਚੌਥਾ ਹੈ ਸ਼ਹੀਦੇ ਮੁਹੱਬਤ। ਕੋਈ ਪ੍ਰੇਮੀ ਆਪਣੀ ਪਤਨੀ ਦੇ ਵਾਸਤੇ ਮਰ ਜਾਂਦਾ ਹੈ ਤੇ ਉਹ ਸ਼ਹੀਦੇ ਮੁਹੱਬਤ, ਉਹ ਵੀ ਉਹਨਾਂ ਨੇ ਸ਼ਬਦ ਇਸਲਾਮ ਦੇ ਵਿੱਚ ਵਰਤਿਆ। ਪਰ ਗੁਰੂ ਸਾਹਿਬ ਨੇ ਤਾਂ ਹਮੇਸ਼ਾ ਆਵਾਜ਼ ਨੂੰ ਬੁਲੰਦ ਕੀਤਾ, ਮਨੁੱਖੀ ਅਧਿਕਾਰਾਂ ਦੀ ਲੜਾਈ ਲੜੀ ਗੁਰੂ ਸਾਹਿਬ ਮਹਾਰਾਜ ਨੇ। ਫਿਰ ਇੱਕ ਜਿਹੜਾ ਪੰਜਵਾਂ ਹੈ ਉਹ ਸ਼ਹੀਦੇ ਵਤਨ, ਜਿਹੜਾ ਆਪਣੇ ਆਵਾਮ ਦੇ ਵਾਸਤੇ, ਆਪਣੇ ਵਤਨ ਦੇ ਵਾਸਤੇ, ਆਪਣੀ ਕੌਮ ਦੇ ਵਾਸਤੇ ਮਰਦਾ ਹੈ, ਉਹ ਸ਼ਹੀਦੇ ਵਤਨ ਉਹਨੂੰ ਕਿਹਾ ਜਾਂਦਾ। ਉਹਨਾਂ ਦੀ ਗਿਣਤੀ ਹੋਏਗੀ। ਪਰ ਅਸੀਂ, ਸਾਡੀ ਵਿੱਚ ਗਿਰਾਵਟ ਕਿਉਂ ਆਈ, ਸਾਡਾ ਦੁਖਾਂਤ ਕੀ ਹੈ? ਅੱਜ ਈਸਾਈਅਤ ਜਿਹੜੀ ਆ ਪੂਰੇ ਸੰਸਾਰ ਦੇ ਵਿੱਚ ਹੈ, ਪੂਰੇ ਸੰਸਾਰ ਦੇ ਵਿੱਚ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ। ਅੱਸੀ ਭਾਸ਼ਾ ਦੇ ਵਿੱਚ ਉਹਨਾਂ ਦਾ ਲਿਟਰੇਚਰ ਛਪਦਾ, ਘੱਟੋ ਘੱਟ ਅੱਸੀ ਭਾਸ਼ਾ ਦੇ ਵਿੱਚ। ਸਾਡੇ ਘਰਾਂ ਦੇ ਵਿੱਚ ਸਾਡੀ ਭਾਸ਼ਾ ਦੇ ਵਿੱਚ ਵੀ ਸਾਡੇ ਕੋਲ ਕਿਤਾਬਾਂ ਨਹੀਂ ਹਨ, ਸਾਡੇ ਗੁਰੂਆਂ ਦਾ ਇਤਿਹਾਸ ਨਹੀਂ ਹੈ ਸਾਡੇ ਕੋਲ। ਕਾਰਨ ਕੀ ਹੋ ਕਿ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਬੱਚਿਆਂ ਨੂੰ ਕੀ ਦੇ ਰਹੇ ਹਾਂ, ਕੀ ਪੜ੍ਹਾ ਰਹੇ ਹਾਂ, ਨਾ ਕੋਈ ਪ੍ਰਬੰਧਕ ਕਮੇਟੀਆਂ ਕੋਈ ਗਿਣਤੀ ਦੇ ਹੋਣਗੇ, ਤੁਸੀਂ ਹੱਥ ਦੀ ਉਂਗਲੀਆਂ ਤੇ ਗਿਣ ਸਕਦੇ ਹੋ, ਜਿਹੜੀਆਂ ਧਰਮ ਦੇ ਪ੍ਰਚਾਰ ਵਾਸਤੇ ਦਿਨ ਰਾਤ ਇਹ ਕਰਦੀਆਂ ਭਾਗਾਂ ਵਾਲੀਆਂ ਹਨ। ਨਹੀਂ ਤਾਂ ਬਾਕੀ ਦਾ ਆਪਣੀ ਚੌਧਰ ਦੇ ਵਾਸਤੇ ਹੀ ਸਾਰਾ ਸਮਾਂ ਬਰਬਾਦ ਕਰਦੇ। ਉਹਨਾਂ ਦਾ ਇੱਕ ਸ਼ਹੀਦ ਹੋਇਆ ਈਸਾ ਮਸੀਹ। ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਆਪਣਾ ਧਰਮ ਫੈਲਾਇਆ। ਹੁਣ ਸਾਨੂੰ ਪਤਾ ਨਹੀਂ, ਅਸੀਂ ਤਾਂ ਇੱਕ ਦੋ ਗੱਲ ਕਰਕੇ ਹੁਣ ਪੁੱਛੋ ਨਾ ਵੀ ਗੁਰੂ, ਇਹ ਨਹੀਂ ਕੋਈ ਪੁੱਛੇਗਾ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਕਦੋਂ, ਕੱਚੀ ਲੱਸੀ ਵਾਲਾ ਗੁਰਪੁਰਬ ਕਦੋਂ। ਇੱਦਾਂ ਦੀ ਸਾਡੀ ਸੋਚ ਹੈ ਵੀ ਉਹਦੇ ਨਾਲ ਕੱਚੀ ਲੱਸੀ ਦਾ ਕੀ ਸੰਬੰਧ ਹੈ, ਛਬੀਲ ਦਾ ਕੀ ਸੰਬੰਧ ਹੈ। ਅਸੀਂ ਉਹਨੂੰ ਧਰਮ ਦਾ ਹੀ ਨਾਮ ਦੇ ਦਿੱਤਾ ਵੀ ਉਹ ਧਰਮ ਦੇ ਨਾਲ ਜੁੜ ਗਈ। ਉਹਨਾਂ ਨੇ ਇੰਨਾ ਫੈਲਾ ਦਿੱਤਾ ਗਿਆ, ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਇੰਨਾ ਉਸ ਨੂੰ ਪ੍ਰਚਾਰ ਬਣਾ ਦਿੱਤਾ ਗਿਆ ਵੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੋਲ ਚੰਦੂ ਦੀ ਨੂੰਹ ਆਈ ਸ਼ਰਬਤ ਬਣਾ ਕੇ। ਪਹਿਲੀ ਗੱਲ ਤਾਂ ਪੁੱਛੋ ਵੀ ਉਹਨਾਂ ਨੂੰ ਵੀ ਉਸ ਵੇਲੇ ਰੂਹ ਅਫਜ਼ਾ ਕਿੱਥੋਂ ਆਇਆ ਸੀ।
ਵੀ ਚੰਦੂ ਦੀ ਨੂੰਹ ਸ਼ਰਬਤ ਬਣਾ ਕੇ ਲਿਆਈ ਤੇ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਤੇ ਅਸੀਸ ਦਿੱਤੀ। ਮਤਲਬ ਉਹ ਚੰਦੂ ਨੂੰ ਇਸ ਪਿਕਚਰ ਦੇ ਵਿੱਚੋਂ ਕੱਢਣਾ ਚਾਹੁੰਦੇ ਆ ਵੀ ਇਸਲਾਮ ਨੇ ਹੀ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਪਰ ਕਰਾਉਣ ਵਾਲਾ ਕੌਣ ਹੈ? ਕਰਾਉਣ ਵਾਲਾ ਕੌਣ ਹੈ? ਹਿੰਦੂ ਹੈ ਨਾ ਚੰਦੂ। ਤੇ ਇੱਥੇ ਧਰਮ ਦੀ ਗੱਲ ਨਹੀਂ ਕਰ ਰਿਹਾ ਕੋਈ, ਸਾਰੇ ਧਰਮ ਮਾੜੇ ਨਹੀਂ ਹੁੰਦੇ। ਹਰੇਕ ਧਰਮ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਹਰੇਕ ਤੇ ਹਰੇਕ ਧਰਮ ਵਿੱਚ ਮਾੜੇ ਵੀ ਨਹੀਂ ਹੁੰਦੇ, ਹਰੇਕ ਤੇ ਚੰਗੇ ਵੀ ਨਹੀਂ ਹੁੰਦੇ। ਆ ਥੋੜ੍ਹੇ ਬੰਦਿਆਂ ਕਰਕੇ ਸਾਰੀ ਕੌਮ ਜਿਹੜੀ ਹੈ ਉਹ ਬਦਨਾਮ ਹੋ ਜਾਂਦੀ। ਉਹਨਾਂ ਨੇ ਇੰਨਾ ਉਸ ਨੂੰ ਨੈੱਟ ਦੇ ਉੱਪਰ ਪਾ ਦਿੱਤਾ, ਜਦੋਂ ਕੋਈ ਪਾਉਂਦਾ ਸੀ, ਛਬੀਲ ਪਾਉਂਦਾ ਸੀ ਤੇ ਉਹ ਇਤਿਹਾਸ ਸਾਹਮਣੇ ਆ ਜਾਂਦਾ ਸੀ। ਆ ਪਿਛਲੇ ਚਾਰ ਤਿੰਨ ਚਾਰ ਸਾਲ ਤੋਂ ਡਾਕਟਰ ਸੁਖਪ੍ਰੀਤ ਸਿੰਘ ਜੀ, ਉਹਨਾਂ ਨੇ ਇਸ ਮੁਹਿੰਮ ਨੂੰ ਚਾਲੂ ਕੀਤਾ, ਕਿਉਂਕਿ ਤੁਸੀਂ ਜੋ ਬਾਰ-ਬਾਰ ਦੇਖੋਗੇ ਉਹ ਉੱਪਰ ਆ ਜਾਂਦਾ ਹੈ। ਫਿਰ ਉਹਨਾਂ ਨੇ ਪੰਜ ਸੱਤ ਮਿੰਟ ਦੀ ਵੀਡੀਓ ਬਣਾ ਕੇ ਇਤਿਹਾਸ ਜੋ ਸੀ ਉਸ ਨੂੰ ਪਾਇਆ, ਤੇ ਹੁਣ ਤੁਸੀਂ ਛਬੀਲ ਪਾਓਗੇ ਤੇ ਡਾਕਟਰ ਸੁਖਪ੍ਰੀਤ ਸਿੰਘ ਦਾ ਹੀ ਇਤਿਹਾਸ ਉੱਪਰ ਆਏਗਾ। ਤੇ ਜੋ ਬਾਰ-ਬਾਰ ਕੀਤਾ ਜਾਂਦਾ ਉਹ ਚੀਜ਼ ਉੱਪਰ ਆ ਜਾਂਦੀ। ਪਰ ਛਬੀਲ ਦਾ ਸੰਬੰਧ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਨਾਲ ਕੋਈ ਵੀ ਨਹੀਂ ਹੈ। ਛਬੀਲ ਦਾ ਮਤਲਬ ਕੀ ਹੁੰਦਾ ਇਹ ਵੀ ਲੋਕਾਂ ਨੂੰ ਨਹੀਂ ਪਤਾ। ਛਬੀਲ ਆਪਾਂ ਕਿਹਨੂੰ ਕਹਿੰਦੇ ਹਾਂ? ਛਬੀਲ ਉਹ ਹੈ ਜਿੱਥੇ ਪਾਣੀ ਦਾ ਪ੍ਰਬੰਧ ਕੀਤਾ, ਉਸ ਜਗ੍ਹਾ ਨੂੰ ਛਬੀਲ ਕਹਿੰਦੇ ਆ। ਛਬੀਲ ਇਹ ਨਹੀਂ ਹੁੰਦਾ ਵੀ ਆ ਕਹਿੰਦੇ ਛਬੀਲ ਪੀ ਲਓ, ਛਬੀਲ ਥੋੜ੍ਹੀ ਪੀਣੀ ਹੈ, ਉਹ ਤਾਂ ਜਗ੍ਹਾ ਦਾ ਨਾਮ ਹੈ ਜਿੱਥੇ ਛਬੀਲ ਲੱਗਦੀ ਉਹਨੂੰ ਕਹਿੰਦੇ ਆ, ਮਤਲਬ ਜਗ੍ਹਾ ਜਿਹੜੀ ਥਾਂ ਜਿਹੜੀ ਹੈ ਉਹ ਛਬੀਲ ਹੁੰਦੀ ਹੈ। ਤੇ ਅੱਗੇ ਪੁਰਾਣੇ ਸਮਿਆਂ ਵਿੱਚ ਵੀ, ਹੁਣ ਗੁਰੂ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਦਿਨ ਹੁੰਦਾ ਜੇਠ ਦੇ ਮਹੀਨੇ ਦੇ ਵਿੱਚ, ਗਰਮੀ ਅੱਤ ਦੀ ਹੁੰਦੀ ਹੈ। ਤੇ ਪੁਰਾਣੇ ਸਮਿਆਂ, ਅੱਜ ਤੋਂ ਨਹੀਂ ਇਹ ਚੱਲ ਰਿਹਾ, ਪੁਰਾਣੇ ਸਮਿਆਂ ਤੋਂ ਗੁੜ ਦੇ ਸ਼ਰਬਤ ਬਣਦਾ ਸੀ। ਮੈਂ ਤਾਂ ਆਪ ਪੰਜਾਬ ਦੇਖਿਆ ਛੋਟੇ ਹੁੰਦੇ, ਗੁੜ ਦਾ ਸ਼ਰਬਤ ਬਣਦਾ ਸੀ, ਉਹਦੇ ਨਾਲ ਸਰੀਰ ਨੂੰ ਵੀ ਕੁਛ ਰਾਹਤ ਮਿਲਦੀ ਸੀ, ਤਾਕਤ ਮਿਲਦੀ ਸੀ, ਤੇ ਉਹ ਲੋਕੀ ਲਾਉਂਦੇ ਸੀ ਵੀ ਸੜਕ ਤੇ ਲਾ ਦਿੱਤਾ। ਹੁਣ ਤਾਂ ਇੱਕ ਫੈਸ਼ਨ ਹੋ ਗਿਆ ਵੀ ਸ਼ਹਾਦਤ ਕਿਉਂ ਹੋਈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ, ਅਸੀਂ ਨਹੀਂ ਦੱਸ ਸਕੇ। ਤੇ ਇਹਨਾਂ ਦਿਨਾਂ ਨੂੰ ਵੀ ਅੱਜ ਸਿੱਖ ਭੁੱਲ ਗਿਆ। ਚਾਲੀ ਸਾਲ ਹੋ ਗਏ ਸਾਧ ਸੰਗਤ ਜੀ, ਚਾਲੀ ਸਾਲ ਸਾਡਾ ਇਤਿਹਾਸ ਜਿਹੜਾ, ਇਸ ਕਰਕੇ ਕੋਸ਼ਿਸ਼ ਕਰੀਦੀ ਹੈ ਵੀ ਆਪਾਂ ਇਹ ਇਤਿਹਾਸ ਆਪਾਂ ਪੜ੍ਹ ਸਕੀਏ, ਆਪਣੇ ਬੱਚਿਆਂ ਨੂੰ ਦੱਸ ਸਕੀਏ, ਆਉਣ ਵਾਲੇ ਇਹ ਸਮਝ ਸਕਣ ਕਿਉਂ ਇਹ ਕਾਰਨ ਕਿਉਂ ਹੋਇਆ ਸੀ। ਕਿਉਂਕਿ ਸਾਨੂੰ ਪਰੋਸਿਆ ਗਿਆ, ਸਾਡੇ ਉਸ ਸਮੇਂ ਵਿੱਚ ਮੀਡੀਆ ਖਰੀਦਿਆ ਜਾਂਦਾ ਸੀ, ਅੱਜ ਵੀ ਖਰੀਦਿਆ ਜਾਂਦਾ, ਸਰਕਾਰਾਂ ਮੀਡੀਆ ਖਰੀਦ ਲੈਂਦੀਆਂ ਹਨ, ਤੇ ਉਹ ਜੋ ਦਿਖਾਇਆ ਜਾਂਦਾ ਸੀ ਅਸੀਂ ਕਹਿੰਦੇ ਲਓ ਜੀ ਉਹ ਭਿੰਡਰਾਂ ਵਾਲਾ ਗਲਤ ਸੀ, ਉਹ ਫਲਾਨਾ ਗਲਤ ਸੀ, ਪਰ ਪਿੱਛੇ ਉਹਦੇ ਕਾਰਨ ਕੀ ਸੀ?
ਕਿਉਂ ਫੌਜ ਚੜ੍ਹ ਕੇ ਆਈ ਹੈ? ਤੇ ਕਾਰਨ ਕਦੇ ਵੀ ਹੋ ਸਕਦਾ ਸੀ, ਸੰਤ ਭਿੰਡਰਾਂ ਵਾਲੇ ਬਾਹਰ ਵੀ ਜਾਂਦੇ ਸੀ, ਕਿਤੇ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਇੱਕ ਮਨਸੂਬਾ ਘੜਿਆ ਗਿਆ, ਇੱਕ ਵਿਉਂਤ ਬਣਾਈ ਗਈ, ਇਹ ਅੱਜ ਦਾ ਦਿਨ ਬਣਾਇਆ ਗਿਆ, ਤਿੰਨ ਦਿਨ ਜੂਨ ਦਾ ਦਿਨ ਬਣਾਇਆ ਗਿਆ ਵੀ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਆਏਗਾ। ਕਰਫਿਊ ਖੋਲ੍ਹ ਦਿੱਤਾ ਗਿਆ, ਸੰਗਤਾਂ ਬੇਸ਼ੁਮਾਰ ਦਰਬਾਰ ਸਾਹਿਬ ਆਈਆਂ, ਸ਼ਾਮ ਨੂੰ ਕਰਫਿਊ ਲਾ ਦਿੱਤਾ ਗਿਆ ਤੇ ਚਾਰ ਤਰੀਕ ਨੂੰ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਦੇ ਉੱਪਰ ਫੌਜ ਨੇ, ਹਿੰਦੁਸਤਾਨ ਦੀ ਫੌਜ ਨੇ ਹਮਲਾ ਕੀਤਾ। ਕਿੰਨੀ ਫੌਜ ਸੀ? ਕੁਲਦੀਪ ਬਰਾੜ ਜਿਹੜਾ ਸੀ ਲੈਫਟੀਨੈਂਟ ਜਨਰਲ, ਜਿਹਨੇ ਪਹਿਲਾਂ ਹਮਲਾ ਕੀਤਾ, ਉਹ ਆਪਣੀ ਕਿਤਾਬ ਦੇ ਵਿੱਚ ਲਿਖਦਾ ਵੀ ਇੰਨੀ ਮਿਲਟਰੀ, ਇੰਨੀ ਫੌਜ ਸੀ ਆਰ ਪੀ ਸਰਕਾਰ ਨੇ ਦਿੱਤੀ ਸੀ, ਜੇ ਸਾਨੂੰ ਇੰਨੀ ਮਿਲਟਰੀ ਫੌਜ ਸਰਕਾਰ ਦੇ ਦੇਵੇ ਅਸੀਂ ਚੀਨ ਤੇ ਪਾਕਿਸਤਾਨ ਨੂੰ ਵੀ ਜਿੱਤ ਸਕਦੇ ਹਾਂ। ਔਰ ਆਜ਼ਾਦ ਦੇਸ਼ ਦੇ ਆਜ਼ਾਦ ਲੋਕਾਂ ਨੂੰ ਮਾਰਨ ਵਾਸਤੇ, ਇੱਕ ਕੌਮ ਨੂੰ ਖਤਮ ਕਰਨ ਵਾਸਤੇ ਇਹ ਸਾਰਾ ਵੱਡਾ ਮਨਸੂਬਾ ਘੜਿਆ ਗਿਆ। ਤੇ ਅੱਜ ਵੀ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਕਦੇ ਹਥਿਆਰਾਂ ਨਾਲ ਮਾਰਦੇ ਆ, ਕਦੇ ਵਿਚਾਰ ਦੇ ਨਾਲ ਮਾਰਦੇ ਆ, ਪਰ ਕੌਮ ਜਿਹੜੀ ਆ ਜਦੋਂ ਜ਼ਮੀਰ ਉਹਦੀ ਜਾਗਦੀ ਆ, ਉਹ ਹਮੇਸ਼ਾ ਜ਼ੁਲਮ ਦੇ ਖਿਲਾਫ ਖੜ੍ਹੇ ਆ। ਸਿੱਖ ਜਿਹੜਾ ਲਾਈ ਲੱਗ ਨਹੀਂ ਹੈ, ਜਿਹੜਾ ਪਿੱਛੇ ਪਿੱਛੇ ਤੁਰਦੇ ਹਨ ਉਹ ਸਿੱਖ ਨਹੀਂ ਹੋ ਸਕਦੇ। ਜਿਹਦੀ ਜ਼ਮੀਰ ਜਾਗਦੀ ਹੈ, ਜਿਹੜਾ ਆਪਣੇ ਗੁਰੂ ਦੀ ਗੱਲ ਸੁਣਦਾ ਵੀ ਸਤਿਗੁਰੂ ਕਹਿੰਦੇ ਭਾਈ ਜੇ ਜੀਵੈ ਲੱਤ ਪਤ, ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤੇ ਉਹਨੇ ਬਣਾਇਆ ਸਾਨੂੰ, ਅਸੀਂ ਭਉ ਉਹਦਾ ਰੱਖਣਾ, ਉਹ ਪਰਮੇਸ਼ਰ ਦਾ ਡਰ ਰੱਖਣਾ, ਅਕਾਲ ਪੁਰਖ ਦਾ ਰੱਖਣਾ। ਬੜੀਆਂ ਸਰਕਾਰਾਂ ਆਈਆਂ, ਬਥੇਰਾ ਝੁਕਾਇਆ ਸਿੱਖਾਂ ਨੂੰ, ਖਤਮ ਕਰ ਦਿੱਤਾ ਗਿਆ। ਇੱਕ ਇੱਕ ਦਿਨ ਦੇ ਵਿੱਚ ਵੱਡਾ ਘੱਲੂਘਾਰਾ ਹੋਇਆ, ਸੱਤਰ ਅੱਸੀ ਹਜ਼ਾਰ ਬੰਦਾ ਇੱਕ ਦਿਨ ਸ਼ਹੀਦ ਹੋ ਗਿਆ। ਛੋਟੇ ਘੱਲੂਘਾਰੇ ਵਿੱਚ ਪੈਂਤੀ ਹਜ਼ਾਰ ਸਿੱਖ ਇੱਕ ਦਿਨ ਵਿੱਚ ਸ਼ਹੀਦ ਹੋਏ ਆ। ਇਹ ਤੀਸਰਾ ਘੱਲੂਘਾਰਾ ਜਿਹਦੇ ਵਿੱਚ ਬੇਅੰਤ ਨਿਰਦੋਸ਼ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਸਵੇਰੇ ਬੇਨਤੀ ਕੀਤੀ ਸੀ, ਮਹਾਨ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਜਿਨ੍ਹਾਂ ਦੀਆਂ ਕੁਰਬਾਨੀਆਂ ਹਨ। ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਬਾਰੇ ਤਾਂ ਲੋਕੀ ਜਾਣਦੇ ਆ, ਭਾਈ ਅਮਰੀਕ ਸਿੰਘ ਜੀ ਆ, ਇੱਕ ਸਿੰਘ ਹੋਇਆ ਬਾਬਾ ਠਾਰਾ ਸਿੰਘ ਜੀ, ਉਹ ਵੀ ਬੜੇ ਭਗਤੀ ਵਾਲੀ ਰੂਹ ਸੀ, ਪਰਮੇਸ਼ਰ ਦੇ ਪਿਆਰੇ ਸਨ, ਸੰਤ ਸਿਪਾਹੀ ਸਨ, ਪਰ ਕਿੱਥੇ ਦੇ ਸਨ? ਮਹਾਰਾਸ਼ਟਰ, ਔਰੰਗਾਬਾਦ ਦੇ ਰਹਿਣ ਵਾਲੇ ਸਨ, ਔਰੰਗਾਬਾਦ ਦੇ ਰਹਿਣ ਵਾਲੇ ਸਨ। ਉਹਨਾਂ ਦੇ ਰਿਸ਼ਤੇਦਾਰ ਖੰਡਵੇ ਵਿੱਚ ਵੀ ਹਨ, ਇੰਦੌਰ ਦੇ ਵਿੱਚ ਵੀ ਹਨ, ਤੇ ਇੱਦਾਂ ਦੇ ਵੀ ਸਿੰਘ ਸਨ। ਤੇ ਜਿਨ੍ਹਾਂ ਨੇ ਆਪਣੀ ਕੁਰਬਾਨੀ ਦਿੱਤੀ ਆ, ਅੱਜ ਕੌਮ ਦੇ ਵਿੱਚ ਨਾਮ ਹੈ। ਜਿਹੜਾ ਆਪਣੇ ਵਾਸਤੇ ਤਾਂ ਸਾਰੇ ਮਰਦੇ ਆ, ਤੇ ਜਿਸ ਵੇਲੇ ਅਸੀਂ ਕੌਮ ਦੇ ਵਾਸਤੇ ਕੁਛ ਕਰਾਂਗੇ, ਸਾਰੇ ਜੀਵਨ ਦੇ ਵਿੱਚ ਹਮੇਸ਼ਾ ਸਾਨੂੰ ਯਾਦ ਕੀਤਾ ਜਾਏਗਾ। ਜਿਸ ਵੇਲੇ ਆਪਾਂ ਅਰਦਾਸ ਕਰਦੇ ਹਾਂ, ਯਾਦ ਕਰਦੇ ਹਾਂ, ਅੱਜ ਤੱਕ ਕਰਦੇ ਹਾਂ, ਜਿਨ੍ਹਾਂ ਨੇ ਅੱਜ ਤੱਕ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਕੱਲ੍ਹ ਆਪਾਂ ਵਿਚਾਰ ਕਰਾਂਗੇ, ਤਿੰਨ ਜਰਨੈਲ ਹੋਏ ਆ ਇਸ ਘੱਲੂਘਾਰੇ ਦੇ ਵਿੱਚ।
ਦੋ ਨਾਇਕ ਹਨ, ਇੱਕ ਖਲਨਾਇਕ ਹੈ। ਉਹ ਜਿਹੜੇ ਜਰਨੈਲ ਸੀ ਤਿੰਨ, ਉਹਨਾਂ ਦੇ ਵਿੱਚੋਂ ਇੱਕ ਖਲਨਾਇਕ ਹੈ ਤੇ ਦੋ ਨਾਇਕ ਹਨ। ਕੱਲ੍ਹ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।